ਦੁਨੀਆ ਭਰ ਵਿੱਚ ਵਸਦੀ ਸਿੱਖ ਕੌਮ ਦੇ ਉਹਨਾਂ ਸਾਰਿਆਂ ਭੈਣਾਂ, ਭਰਾਵਾਂ, ਵੀਰਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਹਾਲਾਤ ਅਸਥਿਰਤਾ ਵੱਲ ਵਧ ਰਹੇ ਹਨ ਅਤੇ ਹਰੇਕ ਅਸਥਿਰਤਾ ਕਿਸੇ ਨਵੀਂ ਸਥਿਰਤਾ ਨੂੰ ਜਨਮ ਦਿੰਦੀ ਹੈ। G7 ਵਿੱਚ ਮੋਦੀ ਦੇ ਪਹੁੰਚਣ ਤੋਂ ਪਹਿਲਾਂ trump ਸਾਹਿਬ ਪਹਿਲਾਂ ਅਮਰੀਕਾ ਨੂੰ ਵਾਪਸ ਚਲੇ ਗਏ। ਉਹਨਾਂ ਦਾ ਕਹਿਣਾ ਹੈ ਕਿ ਇਜ਼ਰਾਈਲ ਅਤੇ ਈਰਾਨ ਦਾ ਝਗੜਾ ਜੰਗ ਵਿੱਚ ਬਦਲ ਚੁੱਕਾ ਹੈ। ਤੁਰੇ ਤੁਰੇ ਜਾਂਦਿਆਂ ਜੋ ਉਹਨਾਂ ਨੇ ਕਿਹਾ, ਉਹ ਥੋੜ੍ਹਾ ਸਨਸਨੀਖੇਜ਼ ਜਿਹਾ ਲੱਗਦਾ ਹੈ। ਉਹਨਾਂ ਕਿਹਾ, ਮੇਰਾ ਅਮਰੀਕਾ ਵਾਪਸ ਜਾਣਾ ਬਹੁਤ ਜ਼ਰੂਰੀ ਹੈ ਅਤੇ ਤਹਿਰਾਨ ਦੇ ਲੋਕਾਂ ਨੂੰ ਕਹਿਣਾ ਹੈ ਕਿ ਉਹ ਇਸ ਸ਼ਹਿਰ ਨੂੰ ਛੱਡ ਕੇ ਬਾਹਰ ਕਿਤੇ ਸੁਰੱਖਿਅਤ ਥਾਂ 'ਤੇ ਚਲੇ ਜਾਣ। france ਦੇ ਰਾਸ਼ਟਰਪਤੀ ਮੈਕਰੋਨ ਵੱਲੋਂ ਪੁੱਛਿਆ ਗਿਆ ਕਿ ਗੱਲ ਕੀ ਹੈ, ਤਾਂ trump ਨੇ ਕਾਹਲੀ ਕਾਹਲੀ ਵਿੱਚ ਕਿਹਾ ਕਿ ਕੁਛ ਵੱਡੀ ਗੱਲ ਹੈ, ਅਜੇ ਨਹੀਂ ਦੱਸ ਸਕਦਾ। ਇਹ ਵੱਡੀ ਗੱਲ ਜੋ ਮੈਨੂੰ ਸਮਝ ਆ ਰਹੀ ਹੈ, ਉਹ ਯੂਰਪੀਨ ਦੇਸ਼ਾਂ ਦੇ ਸਮੂਹ ਚੈਨਲਾਂ, ਅਮਰੀਕਨ ਚੈਨਲਾਂ ਉੱਤੇ ਸਿਰਜੇ ਜਾ ਰਹੇ ਬ੍ਰਿਤਾਂਤ ਨੂੰ ਸਮਝਦਿਆਂ ਇਹ ਮਹਿਸੂਸ ਹੋ ਰਿਹਾ ਹੈ ਕਿ ਈਰਾਨ ਦੇ ਵਿੱਚ ਆਇਤੁੱਲਾ ਅਲੀ ਖਮੇਨੀ ਦੀ ਸੱਤਾ ਦਾ ਰਾਜ ਪਲਟਾ ਨੇੜੇ ਹੈ। ਪਿਛਲੇ ਦਿਨਾਂ ਵਿੱਚ ਜਿੰਨੇ ਵੀ ਟਵਿੱਟਰ ਦੇ ਉੱਤੇ ਜਾਂ ਹੋਰ ਕਿਸੇ ਵੀ ਮੀਡੀਆ ਦੇ ਉੱਤੇ trump ਸਾਹਿਬ ਨੇ ਜਿੰਨੇ ਵੀ ਟਵੀਟ ਕੀਤੇ ਹਨ, ਉਹਨਾਂ ਤੋਂ ਸਪਸ਼ਟ ਝਲਕਦਾ ਹੈ ਕਿ ਉਹ ਈਰਾਨ ਨੂੰ ਪਰਮਾਣੂ ਬੰਬ ਬਣਾਉਣ ਤੋਂ ਪਿੱਛੇ ਪਿੱਛੇ ਹੀ ਰੱਖਣਾ ਚਾਹੁੰਦੇ ਹਨ। ਉਹ ਨਹੀਂ ਚਾਹੁੰਦੇ ਕਿ ਈਰਾਨ ਪਰਮਾਣੂ ਸ਼ਕਤੀ ਵਜੋਂ ਉੱਭਰੇ। ਜਿਸ ਵੀ ਦੇਸ਼ ਕੋਲ ਪਰਮਾਣੂ ਬੰਬ ਹੋਣਗੇ, ਉਸ ਨਾਲ ਕਿਸੇ ਹੋਰ ਮੁਲਕ ਨਾਲ ਲੱਗੀ ਹੋਈ ਲੜਾਈ ਵਿੱਚ ਦੂਸਰਾ ਦੇਸ਼ ਉਸ ਦੀ ਸੋਵਰੈਨਿਟੀ ਨੂੰ ਖਤਮ ਨਹੀਂ ਕਰ ਪਾਵੇਗਾ। ਈਰਾਨ ਉੱਤੇ ਨਿਊਕ ਸੰਬੰਧੀ ਜਿਹੜੀਆਂ ਵੀ ਡੀਲਾਂ ਦੀ ਗੱਲ ਹੈ, ਉਹ ਅਮਰੀਕਾ ਦੀ ਜਾਂ ਹੋਰ ਕਿਸੇ ਦੇਸ਼ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਬੇਸ਼ੱਕ ਇਜ਼ਰਾਈਲ ਸਰਾਸਰ ਗਲਤ ਹੈ, ਪਰ European media, American media, Canadian media ਸਾਰੇ ਦੇ ਸਾਰੇ ਦੋਸ਼ੀ ਈਰਾਨ ਨੂੰ ਮੰਨਦੇ ਹਨ। ਇਜ਼ਰਾਈਲ ਨੂੰ ਸਾਰਿਆਂ ਵੱਲੋਂ ਚਿੱਟੀ ਝੰਡੀ ਹੈ। ਮਹਿਸੂਸ ਹੁੰਦਾ ਹੈ ਕਿ ਇਹ ਲੜਾਈ ਅਸਲ ਦੇ ਵਿੱਚ ਅਮਰੀਕਾ ਜਾਂ ਯੂਰਪੀਅਨ ਦੇਸ਼ ਹੀ ਈਰਾਨ ਦੇ ਖਿਲਾਫ ਲੜ ਰਹੇ ਹਨ। ਇਜ਼ਰਾਈਲ ਤਾਂ ਸਿਰਫ ਇੱਕ ਟੂਲ ਹੈ, ਇੱਕ ਸੰਦ ਹੈ ਜਿਸ ਦੀ ਵਰਤੋਂ ਕੀਤੀ ਜਾ ਰਹੀ ਹੈ। ਜੇ ਅਮਰੀਕਾ ਅਤੇ ਯੂਰਪੀਅਨ ਦੇਸ਼ ਇਜ਼ਰਾਈਲ ਨੂੰ ਮਦਦ ਬੰਦ ਕਰ ਦੇਣ, ਤਾਂ ਇਜ਼ਰਾਈਲ ਦਾ ਮੱਕੂ ਕੁਝ ਦਿਨਾਂ ਵਿੱਚ ਠੱਪਿਆ ਜਾ ਸਕਦਾ ਹੈ। ਪਰ ਸਵਾਲ ਨਵੇਂ ਵਰਲਡ ਆਰਡਰ ਦਾ, ਜਿਸ ਵਿੱਚੋਂ ਖਾਲਿਸਤਾਨ ਨੇ ਨਿਕਲਣਾ। ਹੁਣ ਸਿੱਖਾਂ ਲਈ ਉਹ ਸਮਾਂ ਨਹੀਂ ਕਿ ਅਸੀਂ ਕਿਸੇ ਗਰੀਬ ਦੇਸ਼ ਉੱਤੇ ਹੋ ਰਹੇ ਹਮਲੇ ਦੀ ਨਿੰਦਾ ਕਰੀਏ। ਅੱਜ ਹਾਲਾਤ ਇਹ ਹਨ, ਜੋ ਸਿੱਖਾਂ ਦੀ ਗੱਲ ਕਰੇਗਾ, ਸਿੱਖ ਉਹਦੀ ਗੱਲ ਕਰ ਦੇਣਗੇ। ਸਿੱਖਾਂ ਦੇ ਆਪਣੇ ਏਜੰਡੇ ਤੈਅ ਹਨ, ਸਿੱਖਾਂ ਦੇ ਆਪਣੇ ਮਸਲੇ ਹਨ। ਜੇ ਸੰਸਾਰ ਦੇ ਕਿਸੇ ਦੇਸ਼ ਨੂੰ ਸਿੱਖਾਂ ਬਾਰੇ ਥੋੜ੍ਹੀ ਬਹੁਤੀ ਚਿੰਤਾ ਹੋਵੇਗੀ, ਸਿੱਖ ਉਸ ਦੇ ਬਦਲ ਵਜੋਂ ਉਸ ਦੀ ਚਿੰਤਾ ਕਰ ਲਵੇਗਾ। ਫਿਲਹਾਲ ਸਾਨੂੰ ਕਿਸੇ ਵੀ ਟਕਰਾਅ ਦੇ ਵਿੱਚ ਕਿਸੇ ਪੱਖ ਦੀ ਗੱਲ ਕਰਨ ਦੀ ਜ਼ਰੂਰਤ ਨਹੀਂ, ਪਰ ਅਮਰੀਕਨ ਖੇਮੇ ਵਾਲੇ ਪਾਸੇ ਸਾਨੂੰ ਆਪਣੀ ਹਾਂ ਵਿੱਚ ਹਾਂ ਮਿਲਾਉਣੀ ਪੈਣੀ ਹੈ, ਲੋੜ ਵੀ ਹੈ, ਕਿਉਂਕਿ ਸਾਡੇ ਕੋਲ ਅਜੇ ਆਪਣਾ ਦੇਸ਼ ਨਹੀਂ।
ਜੇ ਅਮਰੀਕਾ ਸਮੇਤ ਪੰਜ ਅੱਖੀ ਮੁਲਕ, ਫਾਈਵ ਆਈਜ਼ ਮੁਲਕ ਸਿੱਖਾਂ ਦੀ ਸਪੋਰਟ ਕਰਦੇ ਹਨ, ਤਾਂ ਸਾਨੂੰ ਉਹਨਾਂ ਦੀ ਸਪੋਰਟ ਲੈਣ ਵਾਸਤੇ ਆਪਣੀਆਂ ਬਾਹਾਂ ਖੁੱਲ੍ਹੀਆਂ ਰੱਖਣੀਆਂ ਪੈਣੀਆਂ ਹਨ, ਕਿਉਂਕਿ ਲੋੜ ਸਾਨੂੰ ਹੈ, ਉਹਨਾਂ ਨੂੰ ਨਹੀਂ। ਭਾਰਤ ਦਾ VOTING ਮਸ਼ੀਨਾਂ ਨਾਲ ਬਣਿਆ ਹੋਇਆ ਪ੍ਰਧਾਨ ਮੰਤਰੀ ਮੋਦੀ ਜੀ ਵੀ G7 ਦੇ ਵਿੱਚ ਪਹੁੰਚ ਗਏ ਹਨ। ਉੱਥੇ ਉਹਨਾਂ ਕੋਲੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਰੇ ਦੇ ਵਿੱਚ ਕੀਤੀਆਂ ਹੋਈਆਂ ਸਿੱਖ ਜਥੇਦਾਰਾਂ ਦੀਆਂ ਹੱਤਿਆਵਾਂ ਬਾਰੇ ਸਵਾਲ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਜਹਾਜ਼ ਵਿੱਚੋਂ ਉਤਰਦਿਆਂ ਅਤੇ G7 ਦੇ ਪ੍ਰਬੰਧਕ ਅਧਿਕਾਰੀਆਂ ਨਾਲ ਸਵਾਗਤੀ ਹੱਥ ਮਿਲਾਉਂਦਿਆਂ ਮੈਂ ਸਾਰਿਆਂ ਦੇ ਚਿਹਰੇ ਪੜ੍ਹਨ ਦੀ ਕੋਸ਼ਿਸ਼ ਕੀਤੀ। ਮੋਦੀ ਜੀ ਦੇ ਚਿਹਰੇ ਦੇ ਉੱਤੇ ਕੌਨਫੀਡੈਂਸ ਨਾਂ ਦੀ ਕੋਈ ਚੀਜ਼ ਹੈ ਨਹੀਂ ਸੀ। ਉਹ ਕਿੰਨਾ ਕਿੰਨਾ ਚਿਰ ਉਹਦੇ ਨਾਲ ਗੱਲ ਕਰਦੇ ਰਹੇ ਅਤੇ ਮੋਦੀ ਦੀ ਥੋੜ੍ਹੀ ਥੋੜ੍ਹੀ ਆਵਾਜ਼ ਆਉਂਦੀ ਰਹੀ, "Thank you, thank you, thank you." ਇਸ ਤੋਂ ਅੱਗੇ ਕੋਈ ਆਵਾਜ਼ ਨਹੀਂ ਸੁਣੀ। ਜਦ ਵੀ ਕਿਸੇ ਦੇਸ਼ ਨੂੰ ਢਾਉਣਾ ਹੋਵੇ ਜਾਂ ਕਿਸੇ ਢੱਠੇ ਹੋਏ ਦੇਸ਼ ਨੂੰ ਦੁਬਾਰਾ ਖੜ੍ਹਾ ਕਰਨਾ ਹੋਵੇ, ਤਾਂ ਬਿਰਤਾਂਤ ਸਿਰਜਣੇ ਪੈਂਦੇ ਹਨ। ਬਿਰਤਾਂਤਾਂ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਬਿਰਤਾਂਤ ਸ਼ਬਦ ਦੀ ਵਿਆਖਿਆ ਨੂੰ ਸਮਝਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਅਸੀਂ ਬਿਰਤਾਂਤ ਨੂੰ ਸਮਝ ਨਹੀਂ ਸਕਾਂਗੇ। ਬਿਰਤਾਂਤ ਨੂੰ ਅੰਗਰੇਜ਼ੀ ਵਿੱਚ ਦਾ ਨੈਰੇਟਿਵ ਕਹਿੰਦੇ ਹਨ ਤੇ ਮੇਰੀ ਮਾਂ ਬੋਲੀ ਵਿੱਚ ਉਸ ਨੂੰ ਬਿਰਤਾਂਤ ਕਹਿੰਦੇ ਹਨ। ਬਿਰਤਾਂਤ ਦਾ ਅਰਥ ਹੈ ਬਿਰਤੀ ਦੇ ਅੰਤ ਤੱਕ। ਬਿਰਤੀ ਹੁੰਦੀ ਹੈ ਅੰਦਰਲੀ ਸੋਚ, ਬਿਰਤੀ ਹੁੰਦੀ ਹੈ ਅੰਦਰਲਾ ਧਿਆਨ। ਧਿਆਨ ਅਤੇ ਸੋਚ ਰਲ ਕੇ ਇਕੱਠੇ ਕੰਮ ਕਰਦੇ ਹਨ। ਜੇ ਸੋਚ ਵਿੱਚ ਧਿਆਨ ਨਾ ਹੋਵੇ ਤਾਂ ਸੋਚ ਸਫਲ ਨਹੀਂ ਹੁੰਦੀ। ਜੇ ਬਿਰਤੀ ਵਿੱਚ ਸੋਚ ਨਾ ਹੋਵੇ ਤਾਂ ਉਹ ਬਿਰਤਾਂਤ ਸਫਲ ਨਹੀਂ ਹੁੰਦਾ। ਰਾਜਨੀਤੀ ਦੀ ਭਾਸ਼ਾ ਦੇ ਵਿੱਚ ਬਿਰਤਾਂਤ ਦੇ ਅਰਥ ਇਹ ਨਿਕਲਦੇ ਹਨ ਕਿ ਬਹੁਗਿਣਤੀ ਲੋਕਾਂ ਦੇ ਵਿੱਚ ਉਹਨਾਂ ਦੀ ਬਿਰਤੀ ਦੇ ਅੰਤ ਤੱਕ ਇੱਕ ਚੀਜ਼ ਦੀ, ਇੱਕ ਵਿਚਾਰ ਦੀ ਘੁਸਪੈਠ ਕਰ ਦਿਓ ਕਿ ਲੋਕ ਸਿਰਫ ਉਸੇ ਦੇ ਬਾਰੇ ਸੋਚਣ ਅਤੇ ਦੂਸਰੀ ਕਿਸੇ ਚੀਜ਼ ਬਾਰੇ ਨਾ ਸੋਚਣ। ਕਿਸੇ ਵੀ ਦੇਸ਼ ਦੀਆਂ ਏਜੰਸੀਆਂ ਵੱਲੋਂ ਕਿਸੇ ਸੋਚ ਦੇ ਫੈਲਾਓ ਵਾਸਤੇ ਬਿਰਤਾਂਤ ਘੜਿਆ ਜਾਂਦਾ ਹੈ। ਉਸ ਸੋਚ ਨੂੰ ਲੋਕਾਂ ਦੇ ਦਿਮਾਗਾਂ ਦੇ ਵਿੱਚ ਰਿਕਾਰਡ ਕਰ ਦਿੱਤਾ ਹੈ, ਡੂੰਘਾ ਵਿੱਚ ਵਾੜ ਦਿੱਤਾ ਜਾਂਦਾ ਹੈ। ਜਿਵੇਂ ਭਾਰਤੀ ਚੈਨਲਾਂ ਵੱਲੋਂ ਸਿੱਖਾਂ ਨੂੰ ਅੱਤਵਾਦੀ, ਉਗਰਵਾਦੀ, ਟੈਰੋਰਿਸਟ ਕਹਿ ਕਹਿ ਕੇ ਇਸ ਅੱਤਵਾਦੀ ਸ਼ਬਦ ਦਾ ਬਿਰਤਾਂਤ ਘੜਿਆ ਤੇ ਲੋਕਾਂ ਦੇ ਦਿਮਾਗਾਂ 'ਚ ਵਾੜਿਆ ਅਤੇ ਹੌਲੀ ਹੌਲੀ ਮੇਰੇ ਵਰਗੇ ਹੌਲੇ ਦਿਮਾਗਾਂ ਵਾਲੇ ਲੋਕ ਵੀ ਆਪਣੇ ਖਾੜਕੂ ਸਿੰਘਾਂ ਨੂੰ ਅੱਤਵਾਦੀ ਕਹਿਣ ਲੱਗ ਪਏ ਸਨ। ਮੈਂ ਆਪਣੇ ਸਰੋਤਿਆਂ ਨੂੰ ਚੇਤੇ ਕਰਵਾਉਣਾ ਚਾਹੁੰਦਾ ਹਾਂ ਕਿ 2 ਸਾਲ ਪਹਿਲਾਂ ਜਦੋਂ ਇਜ਼ਰਾਈਲ ਨੇ ਗਾਜ਼ਾ ਦੇ ਉੱਤੇ ਹਮਲਾ ਕੀਤਾ, ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਆਪਣੇ ਦੇ ਉੱਤੇ ਇੱਕ ਛੋਟਾ ਜਿਹਾ ਹਮਲਾ ਕਰਵਾਇਆ, ਜਿਸ ਨੂੰ ਰਾਸ਼ਟਰੀ ਚੈਨਲ ਦੇ ਉੱਤੇ ਇਹ ਪ੍ਰਸਾਰਿਤ ਕੀਤਾ ਗਿਆ ਕਿ ਫਲਸਤੀਨ ਦੇ ਹਮਾਸ ਵਾਲਿਆਂ ਨੇ ਰਾਕਟਾਂ ਨਾਲ ਬਹੁਤ ਵੱਡਾ ਹਮਲਾ ਕੀਤਾ, ਜਿਸ ਵਿੱਚ 1200 ਇਜ਼ਰਾਈਲੀ ਮਾਰਿਆ ਗਿਆ। ਸਾਰੇ ਲੋਕ ਇਹ ਮੰਨਣ ਲੱਗ ਪਏ, ਬੱਲੇ ਬੱਲੇ, ਵੀ ਬੜਾ ਵੱਡਾ ਹਮਲਾ, ਇਹ ਤਾਂ ਫਲਸਤੀਨੀਆਂ ਨੇ ਪਹਿਲੀ ਵਾਰੀ ਏਡਾ ਹਮਲਾ ਕੀਤਾ। ਭੈਣੋ ਤੇ ਭਰਾਵੋ, ਆਪਣੀਆਂ ਸੁਰਤੀਆਂ ਨੂੰ ਬੈਕ ਘੁਮਾ ਲਓ 2 ਸਾਲ ਪਿੱਛੇ। 1200 ਬੰਦਾ, 1200 ਤੋਂ 1200 ਹੁੰਦਾ ਹੈ। ਇੰਨੇ ਬੰਦੇ ਇੱਕੇ ਰਾਤ ਦੇ ਹਮਲੇ ਵਿੱਚ ਮਾਰੇ ਜਾਣ ਉਹ ਵੀ ਇਜ਼ਰਾਈਲ ਵਰਗੇ ਦੇਸ਼ ਵਿੱਚ ਇਹ ਨਾਮੁਮਕਿਨ ਹੈ। ਜੇ 1200 ਬੰਦਾ ਮਰਿਆ ਤਾਂ ਉਹ ਜਿਸ ਥਾਂ ਤੇ ਮਰਿਆ ਉਸ ਥਾਂ ਦੇ ਉੱਤੇ ਜਿਹੜੀ ਹੋਈ ਬੰਬਾਰਮੈਂਟ, ਉਹ ਕਿਸੇ ਕੈਮਰੇ ਨੇ, ਕਿਸੇ ਵੀਡੀਓ ਨੇ, ਕਿਸੇ ਚੈਨਲ ਨੇ ਦਿਖਾਈ ਨਹੀਂ। ਜੇ ਤੁਹਾਡੇ ਚੋਂ ਕਿਸੇ ਨੇ ਦੇਖੀ ਹੋਵੇ ਤਾਂ ਦੱਸਣਾ। ਜਦ ਕਿ ਈਰਾਨ ਦੇ ਨਾਲ ਅੱਜ ਪੰਜਵਾਂ ਦਿਨ ਹੈ ਲੜਾਈ ਦੇ ਵਿੱਚ, ਉਹੀ ਇਜ਼ਰਾਈਲ ਦੁਨੀਆ ਦੇ ਹੋਰ ਚੈਨਲਾਂ ਨੂੰ ਹੋਏ ਉਹਨਾਂ ਦੇ ਨੁਕਸਾਨ ਨੂੰ ਉਹਨਾਂ ਦੀ ਫੋਟੋਗ੍ਰਾਫੀ ਕਰਨ ਦੀ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਨੁਕਸਾਨ ਵੱਡਾ ਹੋਇਆ ਹੈ। ਇੱਕ ਪਾਸੇ ਉਹਦਾ ਨੁਕਸਾਨ ਹੋਇਆ ਹੀ ਨਹੀਂ ਤੇ ਉਹ ਉਸ ਨੂੰ ਬਹੁਤ ਵੱਡਾ ਕਰਕੇ ਦੱਸ ਰਿਹਾ ਤਾਂ ਕਿ ਉਹ ਅੰਤਰਰਾਸ਼ਟਰੀ ਹਮਾਇਤ ਹਾਸਲ ਕਰ ਸਕੇ ਕਿ ਉਹ ਗਜ਼ਾ ਦੇ ਉੱਤੇ ਹਮਲਾ ਕਰੇ। ਮੈਂ ਫਿਰ ਯਾਦ ਕਰਵਾਉਣਾ ਕਿ ਉਹਨਾਂ 1200 ਬੰਦਿਆਂ ਦੀਆਂ ਨਾ ਤਸਵੀਰਾਂ, ਉਹ ਕਿੱਥੇ ਦੱਬੇ, ਉਹ ਕਿਹੜੀਆਂ ਇਮਾਰਤਾਂ ਦੇ ਵਿੱਚ ਬੰਬਾਰਮੈਂਟ ਹੋਈ ਜਿੱਥੇ 1200 ਬੰਦਾ ਮਾਰਿਆ ਗਿਆ, ਕੋਈ ਫੋਟੋ ਮੈਂ ਨਹੀਂ ਦੇਖੀ। ਤੁਸੀਂ ਕਿਸੇ ਨੇ ਦੇਖੀ ਤਾਂ ਟਿੱਪਣੀ 'ਚ ਜ਼ਰੂਰ ਦੱਸਣਾ ਜੀ। ਹੁਣ ਈਰਾਨ ਨੇ ਪੰਜਵੇਂ ਦਿਨ ਦੇ ਵਿੱਚ ਜਿੰਨਾ ਨੁਕਸਾਨ ਕੀਤਾ, ਜੋ ਮੈਂ ਹੁਣੇ ਦੱਸ ਕੇ ਹਟਿਆ ਕਿ ਕੈਮਰਿਆਂ ਨੂੰ ਲਾਗੇ ਨਹੀਂ ਜਾਣ ਦੇਣ ਡਏ, ਫੋਟੋਗ੍ਰਾਫੀ ਦੀ ਮਨਾਹੀ ਹੈ, ਵੀਡੀਓ ਬਣਾਉਣ ਦੀ ਮਨਾਹੀ ਹੈ, ਤੇ ਦੱਸਿਆ ਕੀ ਜਾ ਰਿਹਾ ਹੈ ਕਿ ਹੁਣ ਤੱਕ ਇਜ਼ਰਾਈਲ ਦੇ 28 ਬੰਦੇ ਮਰੇ ਹਨ। ਦੋ ਸ਼ਹਿਰਾਂ ਦੇ ਮਿਡਲ ਦੇ ਵਿੱਚ ਇੱਕ ਵੱਡੀ ਤਬਾਹੀ ਦੇ ਬਾਵਜੂਦ ਸਿਰਫ 28 ਬੰਦੇ ਮਰ ਰਹੇ ਹਨ, ਉਹ ਵੀ ਕਿਸੇ ਚੰਗੇ ਭਲੇ ਦੇ ਦੇਸ਼ ਵੱਲੋਂ ਕੀਤੇ ਹੋਏ ਹਮਲੇ ਦੇ ਵਿੱਚ। ਪਰ ਇੱਕ ਪਾਸੇ ਇੱਕ ਛੋਟੀ ਜਿਹੀ ਜਥੇਬੰਦੀ ਹੈ ਹਮਾਸ, ਜਿਸ ਦੇ ਰਾਕਟਾਂ ਨੇ ਰਾਤੋਂ ਰਾਤ 1200 ਬੰਦਾ ਮਾਰ ਦਿੱਤਾ। ਸੰਸਾਰ ਨੇ ਮੰਨ ਲਿਆ, ਲੋਕਾਂ ਨੇ ਮੰਨ ਲਿਆ, ਹਾਂ ਵੀ 1200 ਬੰਦਾ ਮਾਰਿਆ, ਇਹ ਇਜ਼ਰਾਈਲ ਦਾ ਹੱਕ ਬਣਦਾ ਕਿ ਗਜ਼ਾ ਨੂੰ ਹੁਣ ਆਪਣੇ ਡਿਫੈਂਸ ਦੇ ਮੱਦੇਨਜ਼ਰ ਉਸ ਤੇ ਹਮਲਾ ਕਰੇ। ਉਸ ਨੇ ਗਜ਼ਾ ਦੇ ਉੱਤੇ ਹਮਲਾ ਕੀਤਾ। ਗਜ਼ਾ ਦੇ ਵਿੱਚ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 5 ਲੱਖ ਤੋਂ ਵੱਧ ਬੰਦਾ ਮਾਰਿਆ ਜਾ ਚੁੱਕਾ ਹੈ। ਪਰ ਤਾਂ ਤੁਸੀਂ ਖਬਰਾਂ ਪੜ੍ਹੋਗੇ ਜਾਂ ਕਿਤੇ ਖੋਜ ਕਰੋਗੇ ਤਾਂ ਵੱਧ ਤੋਂ ਵੱਧ 40-50 ਹਜ਼ਾਰ ਬੰਦਾ ਦੱਸਿਆ ਜਾ ਰਿਹਾ ਹੈ। ਕਿਉਂਕਿ ਇੱਕ ਗੱਲ ਨੂੰ ਜੋ ਲੋਕਾਂ ਦੀਆਂ ਬਿਰਤੀਆਂ ਦੇ ਵਿੱਚ ਬਿਠਾਉਣੀ ਹੁੰਦੀ ਹੈ, ਜਿਸ ਨੂੰ ਆਪਾਂ ਬ੍ਰਿਤਾਂਤ ਕਹਿੰਦੇ ਹਾਂ, ਬਸ ਇਹੀ ਬ੍ਰਿਤਾਂਤ ਹੈ। ਝੂਠ ਨੂੰ ਬ੍ਰਿਤਾਂਤ ਦੇ ਵਿੱਚ ਪਰੋਸ ਕੇ, ਸਿਰਜ ਕੇ, ਲੋਕਾਂ ਦੇ ਦਿਮਾਗ ਵਿੱਚ ਬਿਠਾ ਕੇ ਉਸ ਨੂੰ ਸੱਚ ਸਾਬਤ ਕਰਨਾ, ਇਸ ਨੂੰ ਕਹਿੰਦੇ ਹਨ ਬ੍ਰਿਤਾਂਤ ਸਿਰਜਣਾ। ਦਿੱਲੀ ਵਿੱਚ ਸਿੱਖਾਂ ਦੀ ਜੈਨੋਸਾਈਡ ਦੌਰਾਨ 10,000 ਤੋਂ ਵੱਧ ਬੰਦਾ ਮਰਿਆ, ਪਰ ਹੁਣ ਫਾਈਲਾਂ ਦੇ ਵਿੱਚ ਸਿਰਫ 3000 ਦੱਸਿਆ ਜਾ ਰਿਹਾ। ਹਿੰਦੂ ਭਾਈਚਾਰੇ ਦਾ ਪੰਜਾਬ ਦੇ ਵਿੱਚ ਵੱਧ ਤੋਂ ਵੱਧ 200 ਤੋਂ 300 ਤੱਕ ਦੇ ਵਿੱਚ ਕਤਲ ਹੋਏ, ਉਹ ਵੀ ਸਰਕਾਰੀ ਏਜੰਸੀਆਂ ਨੇ ਆਪਣੇ ਕੈਟਾਂ ਦੇ ਰਾਹੀਂ ਕਰਵਾਏ। ਪਰ ਹੁਣ ਤੁਸੀਂ ਹਿੰਦੂ ਜਥੇਬੰਦੀਆਂ ਦੇ ਮੂੰਹ ਆਮ ਸੁਣ ਲਓਗੇ, ਪੰਜਾਬ ਦੇ ਵਿੱਚ 37,000 ਹਿੰਦੂ ਮਾਰਿਆ ਗਿਆ। ਤੁਹਾਡਾ 200 ਬੰਦਾ 37,000 ਵਿੱਚ ਬਦਲ ਗਿਆ, ਇੱਧਰ 10,000 ਬੰਦਾ ਸਿਰਫ 3000 ਵਿੱਚ ਬਦਲ ਗਿਆ। ਇਹਨੂੰ ਕਹਿੰਦੇ ਬ੍ਰਿਤਾਂਤ ਸਿਰਜਣਾ। ਮੇਰਾ ਮਕਸਦ ਹੈ ਮੈਂ ਆਪਣੇ ਲੋਕਾਂ ਨੂੰ ਇਹ ਗੱਲ ਦੱਸਾਂ ਜਿਸ ਗੱਲ ਦਾ ਮੈਨੂੰ ਪਤਾ ਲੱਗਿਆ ਹੈ। ਜਦ ਮੈਨੂੰ ਨਹੀਂ ਸੀ ਪਤਾ, ਮੈਂ ਉਦੋਂ ਚੁੱਪ ਸੀ। ਸੋ ਬੋਲਣ ਤੋਂ ਪਹਿਲਾਂ ਸੁਣਨਾ ਜ਼ਰੂਰੀ ਹੈ ਅਤੇ ਸੁਣਨ ਤੋਂ ਬਾਅਦ ਵਿਚਾਰਨਾ ਜ਼ਰੂਰੀ ਹੈ ਤੇ ਵਿਚਾਰਨ ਤੋਂ ਬਾਅਦ ਫਿਰ ਬੋਲਣਾ ਜ਼ਰੂਰੀ ਹੈ, ਕਿਉਂਕਿ ਬ੍ਰਿਤਾਂਤਾਂ ਤੋਂ ਬਗੈਰ ਨਾ ਦੇਸ਼ ਢੱਠਦੇ ਹਨ, ਨਾ ਨਵੇਂ ਦੇਸ਼ ਬਣਦੇ ਹਨ। ਸਾਨੂੰ ਵੀ ਲੋੜ ਹੈ ਕਿ ਭਾਰਤ ਸਰਕਾਰ ਵੱਲੋਂ ਸਾਡੇ ਖਿਲਾਫ ਵਰਤਾਏ ਜਾਂਦੇ ਬ੍ਰਿਤਾਂਤਾਂ ਦੇ ਵਿਰੁੱਧ ਉਹਨਾਂ ਬ੍ਰਿਤਾਂਤਾਂ ਨੂੰ ਜਿਵੇਂ ਹਵਾ ਵਿੱਚ ਮਿਜ਼ਾਈਲ ਨੂੰ ਮਿਜ਼ਾਈਲ ਵਿੱਚ ਮਾਰ ਕੇ ਫੁੰਡ ਦਿੱਤਾ ਜਾਂਦਾ ਹੈ, ਅਸੀਂ ਆਪਣੇ ਨੇ ਬ੍ਰਿਤਾਂਤ ਸਿਰਜ ਕੇ ਇਹਨਾਂ ਦੇ ਬ੍ਰਿਤਾਂਤਾਂ ਨੂੰ ਫੁੰਡੀਏ, ਖਤਮ ਕਰੀਏ। ਅੱਜ ਕੱਲ੍ਹ ਇੱਕ ਗੱਲ ਆਮ ਚੱਲਦੀ ਹੈ ਕਿ ਪੰਨੂ ਸਾਹਿਬ ਬੰਦਾ ਪੜ੍ਹਿਆ ਲਿਖਿਆ ਤਾਂ ਬਹੁਤ ਹੈ, ਪਰ ਉਹ ਕਈ ਵਾਰੀ ਬੇਲੋੜੀਆਂ ਧਮਕੀਆਂ ਬਹੁਤ ਦਿੰਦਾ ਹੈ। ਧਮਕੀ ਦਾ ਸ਼ਬਦਿਕ ਅਰਥ ਹੈ ਧਮਕ ਪਾਉਣੀ। ਧਮਕ ਦਾ ਅਰਥ ਹੈ ਕਿਸੇ ਆਵਾਜ਼ ਤੋਂ ਅਨੁਮਾਨ ਲੱਗਣਾ ਕਿ ਕੁਝ ਹੋਇਆ ਹੈ। ਕਿਸੇ ਆਵਾਜ਼ ਦੀ ਗੂੰਜ, ਕਿਸੇ ਆਵਾਜ਼ ਦੀ ਜਿਹੜੀ ਇਕੋ ਆ, ਉਸ ਤੋਂ ਸਾਨੂੰ ਕੁਛ ਵਾਪਰ ਰਹੀ ਘਟਨਾ ਬਾਰੇ ਥੋੜ੍ਹਾ ਥੋੜ੍ਹਾ ਅਨੁਮਾਨ ਲੱਗਦਾ ਹੈ। ਪੰਨੂ ਦਾ ਬੋਲਿਆ ਹੋਇਆ ਸਾਨੂੰ ਧਮਕੀ ਨਜ਼ਰ ਆਉਂਦਾ ਹੈ, ਅਮਿਤ ਸ਼ਾਹ ਦਾ ਬੋਲਿਆ ਹੋਇਆ ਸਾਨੂੰ ਭਾਰਤ ਦੀ ਸੁਰੱਖਿਆ ਨਜ਼ਰ ਆਉਂਦਾ ਹੈ। ਸੰਤ ਜਦ ਬੋਲਦੇ ਸਨ ਤਾਂ ਧਮਕੀ ਨਜ਼ਰ ਆਉਂਦੀ ਸੀ। ਜਦ ਇੰਦਰਾ ਬੋਲਦੀ ਸੀ ਦਬਾ ਦੇਂਗੇ, ਕੁਚਲ ਦੇਂਗੇ, ਉਹ ਧਮਕੀ ਨਹੀਂ ਲੱਗਦੀ ਸੀ, ਉਹ ਭਾਰਤ ਦੀ ਸੁਰੱਖਿਆ ਨਜ਼ਰ ਆ ਰਹੀ ਸੀ। ਇਸੇ ਨੂੰ ਕਹਿੰਦੇ ਹਨ ਬਿਰਤਾਂਤ। ਮੇਰੇ ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਬੱਚਿਓ, ਦੁਸ਼ਮਣ ਦੇ ਬਿਰਤਾਂਤ ਨੂੰ ਸਮਝੀਏ। ਉਸ ਦੀ ਕਹੀ ਹੋਈ ਗੱਲ ਸੁਣ ਲੈਣੀ ਹੈ, ਪਰ ਮੰਨਣੀ ਨਹੀਂ। ਸੰਤਾਂ ਨੇ ਇੱਕ ਵਾਰ ਕਿਹਾ ਸੀ, ਜੇ ਸਰਕਾਰ ਨੇ ਕੋਈ ਫਲਾਣਾ ਫਲਾਣਾ ਕੰਮ ਕੀਤਾ ਜਾਂ ਨਾ ਕੀਤਾ ਤੇ ਮੈਂ ਇੰਨੇ ਹਜ਼ਾਰ ਹਿੰਦੂ ਰਾਤੋਂ ਰਾਤ ਵੱਢਾਂਗਾ। ਨਾ ਸੰਤਾਂ ਨੇ ਵੱਢੇ, ਨਾ ਉਹਨਾਂ ਨੇ ਵੱਢਣੇ ਸਨ, ਪਰ ਭਾਰਤੀ ਬਿਰਤਾਂਤ ਨੇ ਇਸ ਗੱਲ ਨੂੰ ਵੱਡੇ ਪੱਧਰ ਤੇ ਚੈਨਲਾਂ ਉੱਤੇ ਉਛਾਲਿਆ। ਪੰਜਾਬੀ ਹਿੰਦੂ ਭਾਈਚਾਰੇ ਦੇ ਵਿੱਚ ਉਸ ਦਾ ਡਰ ਪੈਦਾ ਕੀਤਾ, ਉਸ ਦੀ ਦਹਿਸ਼ਤ ਪੈਦਾ ਕੀਤੀ। 10-20 ਹਜ਼ਾਰ ਸਿੱਖ ਮਾਰੇ ਜਾਂਦੇ ਹਨ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ, ਜਦ ਵੱਡਾ ਦਰਖਤ ਡਿੱਗਦਾ ਹੈ ਤਾਂ ਛੋਟੇ ਕੀੜੇ ਮਕੌੜੇ ਥੱਲੇ ਆ ਕੇ ਮਰਦੇ ਹਨ, ਧਰਤੀ ਹਿੱਲਦੀ ਹੈ। ਉਹ ਗੱਲ ਕਿਸੇ ਵੀ ਹਿੰਦੂ ਭਾਈਚਾਰੇ ਨੂੰ ਨਹੀਂ ਸੁਣਦੀ, ਪਰ ਸੰਤਾਂ ਦੀ ਸਿਰਫ ਮਹਿਜ ਕਹੀ ਹੋਈ ਗੱਲ ਕਿ ਇੰਨੇ ਵੱਢਾਂਗਾ, ਉਹ ਅਜੇ ਤੱਕ ਉਹਨਾਂ ਦੇ ਦਿਮਾਗ 'ਚ ਪਈ ਹੋਈ ਹੈ। ਇਸ ਨੂੰ ਕਹਿੰਦੇ ਬਿਰਤਾਂਤ। ਸਾਡਾ ਹੁਣ ਦਾ ਬਿਰਤਾਂਤ ਕੀ ਹੈ, ਉਸ ਦੀ ਗੱਲ ਕਰੀਏ। ਪੰਨੂ ਸਾਹਿਬ ਕਦੋਂ ਬੋਲਦੇ ਹਨ, ਕੀ ਬੋਲਦੇ ਹਨ, ਕਿਉਂ ਬੋਲਦੇ ਹਨ, ਕਿਹੜੀ ਸੁਰ ਵਿੱਚ ਬੋਲਦੇ ਹਨ, ਸਿਰਫ ਸਾਨੂੰ ਸੁਣਦਾ ਹੈ, ਪਰ ਬੁਲਾਇਆ ਕਿਹਦੇ ਵੱਲੋਂ ਜਾ ਰਿਹਾ ਹੈ, ਅਸਲ ਵਿੱਚ ਪੰਨੂ ਸਾਹਿਬ ਦੇ ਵਿੱਚੋਂ ਕੌਣ ਬੋਲ ਰਿਹਾ ਹੈ, ਇਹ ਅਸੀਂ ਨਹੀਂ ਜਾਣਦੇ। ਪਰ ਮੇਰਾ ਵਿਸ਼ਵਾਸ ਹੈ ਆਉਂਦੇ 5 ਸਾਲਾਂ ਦੇ ਵਿੱਚ ਵਿੱਚ ਸਾਨੂੰ ਪਤਾ ਲੱਗ ਜਾਏਗਾ ਕਿ ਪੰਨੂ ਸਾਹਿਬ ਵਿੱਚੋਂ ਕੌਣ ਬੋਲਦਾ ਸੀ। ਪੰਨੂ ਸਾਹਿਬ ਵਿੱਚੋਂ ਉਹੀ ਬੋਲਦਾ ਹੈ ਜੋ ਦੁਨੀਆ ਦੀ ਰਾਜਨੀਤਿਕ ਸ਼ਤਰੰਜ ਨੂੰ ਅਤੇ ਉਸ ਦੀ ਸ਼ਤਰੰਜ ਦੇ ਮੋਹਰਿਆਂ ਨੂੰ ਖੱਬੇ ਸੱਜੇ ਹੋਣ ਦਾ ਹੁਕਮ ਦਿੰਦਾ ਹੈ। ਇਹ ਤੁਸਾਂ ਸੋਚਣਾ ਉਹ ਕੌਣ ਹੈ। ਸ਼ੁਕਰ ਕਰੋ ਕਿ ਕੋਈ ਸਿੱਖਾਂ ਵਾਸਤੇ ਬੋਲਣ ਲੱਗਾ ਹੈ। ਸ਼ੁਕਰ ਕਰੋ ਭਾਰਤ ਦੀ ਸਰਕਾਰ ਨੂੰ ਕੋਈ ਧਮਕੀ ਦੇ ਸਕਦਾ ਹੈ। ਸ਼ੁਕਰ ਕਰੀਏ ਕਿ ਉਸ ਦੀ ਧਮਕੀ ਤੋਂ ਭਾਰਤ ਡਰਦਾ ਵੀ ਹੈ। ਸ਼ੁਕਰ ਕਰੀਏ ਕਿ ਜੋ ਧਮਕੀ ਦੇ ਰਿਹਾ ਹੈ, ਅਮਰੀਕਾ ਦੀ ਸਰਕਾਰ ਉਸ ਨੂੰ ਵੱਡੇ ਪੱਧਰ ਤੇ ਸੁਰੱਖਿਅਤ ਰੱਖ ਰਹੀ ਹੈ, ਨਹੀਂ ਤੇ ਹੁਣ ਤੱਕ ਪੰਨੂ ਸਾਹਿਬ ਨੂੰ ਖਤਮ ਕੀਤਾ ਹੁੰਦਾ। ਅਸੀਂ ਕੀ ਚਾਹੁੰਦੇ ਹਾਂ ਕਿ ਪੰਨੂ ਸਾਹਿਬ ਰਹਿਣ? ਜਿਨ੍ਹਾਂ ਨੇ ਦੇਸ਼ ਲੈਣੇ ਹੁੰਦੇ ਨੇ, ਜਿਨ੍ਹਾਂ ਨੇ ਦੇਸ਼ਾਂ ਦੀ ਸਿਰਜਣਾ ਕਰਨੀ ਹੁੰਦੀ ਹੈ, ਉਹ ਇਦਾਂ ਹੀ ਬੋਲਦੇ ਹੁੰਦੇ ਹਨ, ਉਹ ਹੱਥ ਨਹੀਂ ਜੋੜਦੇ ਹੁੰਦੇ। ਹੱਥ ਜੋੜਨ ਵਾਲਿਆਂ ਨੂੰ ਖੈਰ ਤਾਂ ਪੈ ਸਕਦੀ ਹੈ, ਪਰ ਕਦੇ ਦੇਸ਼ ਨਹੀਂ ਮਿਲ ਸਕਦਾ। ਹੱਥ ਜੋੜ ਕੇ ਮੰਗਣ ਵਾਲਿਆਂ ਨੂੰ ਤੁਸੀਂ ਬ੍ਰੈਡ, ਕੋਈ ਸੈਂਡਵਿਚ, ਕੋਈ ਡੱਬਾ ਬੰਦ ਫੂਡ ਦਾ ਪੈਕ ਤਾਂ ਦੇ ਸਕਦੇ ਹੋ, ਪਰ ਰਾਜਸੀ ਸ਼ਕਤੀ ਦੀਆਂ ਚਾਬੀਆਂ ਨਹੀਂ ਦੇ ਸਕਦੇ। ਸਾਨੂੰ ਭਾਰਤ ਕੋਲੋਂ ਕੁਝ ਖਾਣ ਪੀਣ ਵਾਲੀ ਚੀਜ਼ ਨਹੀਂ ਚਾਹੀਦੀ, ਆਪਣੇ ਦੇਸ਼ ਪੰਜਾਬ ਦੀਆਂ ਚਾਬੀਆਂ ਚਾਹੀਦੀਆਂ ਹਨ, ਜੋ ਲੈਣ ਵਾਸਤੇ ਇਸੇ ਤਰੀਕੇ ਹੀ ਬੋਲਣਾ ਪੈਣਾ ਜਿਸ ਤਰੀਕੇ ਪੰਨੂ ਬੋਲਦਾ ਹੈ। ਬਿਰਤਾਂਤਾਂ ਨੂੰ ਸਮਝਣ ਦੀ ਸਮਰੱਥਾ ਵਧਾਈਏ। ਭਾਰਤੀ ਸਰਕਾਰਾਂ ਨੇ ਇਸ ਨੂੰ ਟੈਰੋਰਿਸਟ ਐਲਾਨਿਆ। ਕੀ ਕਿਸੇ ਨੂੰ ਟੈਰੋਰਿਸਟ ਐਲਾਨ ਦੇਣ ਦੇ ਨਾਲ ਉਹ ਟੈਰੋਰਿਸਟ ਬਣ ਜਾਂਦਾ ਹੈ? ਜੇ ਇਸ ਤਰ੍ਹਾਂ ਹੁੰਦਾ ਤਾਂ ਸਿੱਖਾਂ ਵਿੱਚ ਅੱਜ ਕੋਈ ਵੀ ਗੁਰਸਿੱਖ ਤੇ ਸੰਤ ਨਾ ਹੁੰਦਾ, ਸਾਰੇ ਟੈਰੋਰਿਸਟ ਹੀ ਹੁੰਦੇ, ਸਾਰੇ ਅੱਤਵਾਦੀ ਹੀ ਹੁੰਦੇ। ਜਿਨ੍ਹਾਂ ਨੂੰ ਕਦੇ ਭਾਰਤੀ ਸਰਕਾਰ ਨੇ ਦਰਬਾਰ ਸਾਹਿਬ ਦੇ ਹਮਲੇ ਦੌਰਾਨ ਹੋਏ ਸ਼ਹੀਦਾਂ ਨੂੰ ਅੱਤਵਾਦੀ, ਉਗਰਵਾਦੀ, ਟੈਰੋਰਿਸਟ ਐਲਾਨਿਆ ਸੀ। ਅੱਜ ਉਹਨਾਂ ਹੀ ਸ਼ਹੀਦਾਂ ਨੂੰ 41 ਸਾਲਾਂ ਬਾਅਦ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਅਮਰੀਕਾ ਦੇ ਵਿਧਾਇਕਾਂ ਨੇ ਸ਼ਰਧਾਂਜਲੀਆਂ ਭੇਂਟ ਕੀਤੀਆਂ। ਉਹਨਾਂ ਨੂੰ ਸਿੱਖਾਂ ਦੇ ਡਿਫੈਂਡਰ ਕਿਹਾ, ਉਹਨਾਂ ਨੂੰ ਸਿੱਖਾਂ ਦੇ ਆਜ਼ਾਦੀ ਘੁਲਾਟੀਏ ਕਿਹਾ। ਬ੍ਰਿਤਾਂਤ ਟੁੱਟ ਗਿਆ ਨਾ। ਬ੍ਰਿਤਾਂਤਾਂ ਨੂੰ ਬ੍ਰਿਤਾਂਤ ਹੀ ਤੋੜਦੇ ਹਨ। ਉਹਨਾਂ ਨੂੰ ਸਿੱਖਾਂ ਦੇ ਮਹਾਨ ਸ਼ਹੀਦ ਕਰਾਰ ਦਿੱਤਾ। ਹਰ ਵਕਤ ਭਾਰਤੀ ਚੈਨਲਾਂ, ਭਾਰਤੀ ਅਖਬਾਰਾਂ, ਰਸਾਲਿਆਂ ਅਤੇ ਭਾਰਤੀ ਏਜੰਟਾਂ ਦੇ ਮੂੰਹਾਂ ਵਿੱਚੋਂ ਨਿਕਲਦੀ ਹੋਈ ਆਵਾਜ਼ ਹੀ ਨਾ ਸੁਣਿਆ ਕਰੋ। ਉਹਨਾਂ ਦੀ ਨਿਕਲੀ ਹੋਈ ਆਵਾਜ਼ ਦਾ ਮੂੰਹ ਭੰਨਣ ਲਈ ਮੋਹਰਿਓਂ ਨਵੇਂ ਬ੍ਰਿਤਾਂਤ ਵਿੱਚ ਉਹਨਾਂ ਨੂੰ ਜਵਾਬ ਦਿਓ। ਮੈਨੂੰ ਇੱਕ ਵਾਰੀ ਕਿਸੇ ਬਜ਼ੁਰਗ ਪੰਡਤ ਨੇ ਮਜ਼ਾਕ ਮਜ਼ਾਕ ਵਿੱਚ ਕਿਹਾ, ਕਹਿੰਦਾ ਸਿੱਖ ਰਾਜ ਨਹੀਂ ਕਰ ਸਕਦੇ। ਮੈਂ ਕਿਹਾ ਕਿਉਂ ਨਹੀਂ ਕਰ ਸਕਦੇ ਜੀ? ਕਹਿੰਦਾ ਇਹ ਆਪਸ ਵਿੱਚ ਹੀ ਲੜਦੇ ਰਹਿੰਦੇ ਆ, ਕਦੇ ਇਕੱਠੇ ਨਹੀਂ ਹੁੰਦੇ। ਮੈਂ ਅੱਗੇ ਉਸ ਪੰਡਤ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਰਾਮਚੰਦਰ ਅਤੇ ਰਾਵਣ ਦੀ ਹੋਈ ਆਪਸੀ ਲੜਾਈ ਵਿੱਚ ਦੋਹਾਂ ਵਿੱਚੋਂ ਮੁਸਲਮਾਨ ਕੌਣ ਸੀ? ਉਸਨੇ ਕਿਹਾ ਕੋਈ ਵੀ ਨਹੀਂ, ਦੋਵੇਂ ਬ੍ਰਾਹਮਣ ਸਨ। ਮੈਂ ਕਿਹਾ ਜੇ ਬ੍ਰਾਹਮਣ ਆਪਸ ਵਿੱਚ ਲੜ ਪੈਣ ਤਾਂ ਰਾਜ ਕਰ ਸਕਦੇ ਨੇ, ਤੇ ਜੇ ਸਿੱਖ ਆਪਸ ਵਿੱਚ ਲੜ ਪੈਣ ਤੇ ਇਹ ਰਾਜ ਕਿਉਂ ਨਹੀਂ ਕਰ ਸਕਦੇ? ਉਸਨੇ ਆਪਣੀਆਂ ਨਜ਼ਰਾਂ ਵਾਲੀ ਐਨਕ ਛੇਤੀ ਛੇਤੀ ਉਤਾਰ ਕੇ ਸਾਫ਼ ਕਰਦਿਆਂ ਹੀ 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 ਕਰਕੇ ਹੱਸਿਆ। ਅੱਗਿਓਂ ਮੈਨੂੰ ਕਹਿੰਦਾ ਤੂੰ ਬਹੁਤ ਜ਼ਿਆਦਾ ਸ਼ੈਤਾਨ ਹੈ। ਮੈਂ ਫਿਰ ਉਸ ਦੀ ਗੱਲ ਨੂੰ ਕਟਿਆ। ਮੈਂ ਕਿਹਾ ਸ਼ੈਤਾਨ ਅਤੇ ਸਮਝਦਾਰ ਵਿੱਚ ਫਰਕ ਹੁੰਦਾ ਹੈ। ਮੈਂ ਕਿਹਾ ਅੰਕਲ, ਸ਼ੈਤਾਨ ਮੈਂ ਨਹੀਂ, ਸ਼ੈਤਾਨ ਤੁਸੀਂ ਹੋ ਜੋ ਮੇਰੀ ਗੱਲ ਦੀ ਵਿਆਖਿਆ ਗਲਤ ਕਰ ਰਹੇ ਹੋ। ਉਸ ਦਿਨ ਤੋਂ ਬਾਅਦ ਉਸਨੇ ਮੈਨੂੰ ਕਦੇ ਇਹ ਗੱਲ ਦੁਬਾਰਾ ਨਹੀਂ ਕਹੀ। ਸਾਡੇ ਨਾਲ ਕੋਈ ਵੀ ਗੱਲ ਕਰੇ, ਉਸ ਦੀ ਗੱਲ ਦੇ ਅਰਥ ਸਮਝਣੇ ਬੜੇ ਜ਼ਰੂਰੀ ਹੁੰਦੇ ਹਨ। ਜਦ ਤੱਕ ਕੀਤੀਆਂ ਹੋਈਆਂ ਗੱਲਾਂ ਦੇ ਅਰਥ ਸਮਝ ਨਾ ਆਉਣ, ਬ੍ਰਿਤਾਂਤ ਵੀ ਸਮਝ ਨਹੀਂ ਆਉਂਦੇ। ਇਹ ਬ੍ਰਿਤਾਂਤ ਹੀ ਨੇ ਜੋ ਕਿਸੇ ਦੇਸ਼ ਨੂੰ ਤੋੜਦੇ ਹਨ, ਇਹ ਬ੍ਰਿਤਾਂਤ ਹੀ ਹਨ ਜੋ ਕਿਸੇ ਨਵੇਂ ਦੇਸ਼ ਨੂੰ ਸਿਰਜਦੇ ਹਨ। ਸਿੱਖਾਂ ਦੀ ਲੜਾਈ, ਸਿੱਖਾਂ ਦੇ ਦੇਸ਼ ਦੀ ਸਥਾਪਤੀ, ਖਾਲਸਾ ਰਾਜ ਦੀ ਸਥਾਪਤੀ, khalistan ਦੀ ਸਥਾਪਤੀ ਬਹੁਤੀ ਦੂਰ ਨਹੀਂ ਜੇ। ਆਪਣੀ ਤਿਆਰੀ ਰੱਖੋ ਕਿ ਜਿਸ ਦਿਨ ਦੇਸ਼ ਮਿਲ ਗਿਆ ਉਹਨੂੰ ਸੰਭਾਲਣਾ ਕਿਵੇਂ, ਨਾ ਕਿ ਆਪਾਂ ਇਸ ਗੱਲ ਦੇ ਉੱਤੇ ਆਪਣੀ ਐਨਰਜੀ ਵੇਸਟ ਕਰੀਏ ਪੰਨੂ ਕੀ ਬੋਲਦਾ ਹੈ। ਪੰਨੂ ਜੋ ਬੋਲਦਾ ਹੈ 100 ਵਿੱਚੋਂ 1000% ਸ਼ੁੱਧ ਅਤੇ ਸਹੀ ਬੋਲਦਾ ਹੈ। ਉਹ ਜੋ ਬੋਲਦਾ ਹੈ ਉਸ ਦੇ ਬੋਲਣ ਦਾ ਕੋਈ ਅਰਥ ਹੈ, ਉਸ ਦੇ ਬੋਲਾਂ ਦਾ ਕੋਈ ਮਕਸਦ ਹੈ, ਉਸ ਦੇ ਬੋਲਾਂ ਵਿੱਚ ਇੱਕ ਸਿਰਜਣਾ ਹੈ, ਉਸ ਦੇ ਬੋਲਾਂ ਦੇ ਵਿੱਚ ਅਤੇ ਉਸ ਦੇ ਪਿੱਛੇ ਇੱਕ ਸ਼ਕਤੀ ਹੈ। ਕੋਈ ਵੀ ਐਰਾ ਗਹਿਰਾ ਨੱਥੂ ਖੈਰਾ, ਕੋਈ ਭਾਰਤੀ ਤੰਤਰ ਨਾਲ ਜੁੜਿਆ ਕੋਈ ਵੀ ਚੈਨਲ ਟੈਰੋਰਿਸਟ ਟੈਰੋਰਿਸਟ ਕਰਕੇ ਬੋਲੇ ਤਾਂ ਟਿੱਪਣੀ ਵਿੱਚ ਲਿਖਿਆ ਕਰੋ ਟੈਰੋਰਿਸਟ ਤੁਸੀਂ ਹੋ, ਪੰਨੂ ਨਹੀਂ। ਟੈਰੋਰਿਸਟ ਤੁਹਾਡਾ ਮੋਦੀ ਹੈ ਜਿਸ ਨੇ ਹਜ਼ਾਰਾਂ ਬੰਦੇ ਕਤਲ ਕਰਵਾਏ ਹਨ। ਅਸੀਂ ਟੈਰੋਰਿਸਟ ਨਹੀਂ ਹਾਂ, ਕਿਉਂਕਿ ਇਹ ਜਿਹੜੇ ਬੋਲਣ ਵਾਲੇ ਹਨ ਇਹ ਕੋਈ ਪੈਗੰਬਰੀ ਹਸਤੀਆਂ ਨਹੀਂ, ਇਹ ਕੋਈ ਅਸਮਾਨੋਂ ਉਤਰੇ ਹੋਏ ਫਰਿਸ਼ਤੇ ਨਹੀਂ। ਵੱਧ ਤੋਂ ਵੱਧ 30-35 ਹਜ਼ਾਰ ਮਹੀਨੇ ਦੀ ਤਨਖਾਹ ਦੇ ਉੱਤੇ ਰੱਖੇ ਹੋਏ ਉਹ ਲੋਕ ਹਨ ਜਿਨ੍ਹਾਂ ਦਾ ਸੱਚਾਈ ਨਾਲ ਕੋਈ ਲੈਣ ਦੇਣ ਨਹੀਂ, ਸਿਰਫ ਇਹਨਾਂ ਨੂੰ ਬੋਲਣ ਦੇ ਪੈਸੇ ਦਿੱਤੇ ਜਾਂਦੇ ਹਨ। ਕੀ ਸਾਡੇ ਕੋਲ ਉਹਨਾਂ ਦੇ ਬੋਲਾਂ ਦਾ ਜਵਾਬ ਨਹੀਂ? ਕੀ ਸਾਡੇ ਕੋਲ ਸ਼ਬਦ ਨਹੀਂ? ਕੀ ਸਾਡੇ ਕੋਲ ਸੋਚ ਨਹੀਂ? ਸਾਡੇ ਕੋਲ ਉਹਨਾਂ ਨਾਲੋਂ ਬੋਲੀ ਵੀ ਵਧੀਆ ਹੈ, ਸਾਡੇ ਕੋਲ ਉਹਨਾਂ ਨਾਲੋਂ ਸ਼ਬਦ ਵੀ ਵਧੀਆ ਹੈ। ਸਾਡੇ ਹਿੱਸੇ ਦੇ ਵਿੱਚ ਸਭ ਤੋਂ ਜ਼ਿਆਦਾ ਸੱਚ ਹੈ। ਇਸ ਸੱਚ ਦੇ ਆਸਰੇ ਅਤੇ ਗੁਰੂ ਵੱਲੋਂ ਦਿੱਤੀ ਹੋਈ ਵਿਚਾਰਧਾਰਾ ਦੇ ਆਸਰੇ ਸਿੱਖ ਆਜ਼ਾਦੀ ਲਹਿਰ ਦੀ ਗੱਲ ਕਰਦੇ ਰਹਿਣਾ ਸਾਡਾ ਧਰਮ ਪਰਮ ਫਰਜ਼ ਹੈ। ਇੱਥੇ ਇਹ ਵਿਚਾਰਾਂ ਨੂੰ ਸੰਕੋਚਦਾ ਹੋਇਆ ਆਪ ਜੀ ਤੋਂ ਖਿਮਾ ਮੰਗਦਾ ਹਾਂ। ਆਪ ਜਿੱਥੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।